ਕਟਿਆਲਾ ਦੇ ਪਾਸਿਹੀ ਰੋਡ ਤੇ ਤਿੰਨ ਅਗਿਆਤ ਵਿਅਕਤੀਆਂ ਵੱਲੋਂ ਸੁਮੀਤ ਕਟਾਰੀਆ ਨਾਮ ਦੇ ਵਿਅਕਤੀ ਦਾ ਤੇਜ਼ਾਰ ਹੱਥਿਆਰ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਸ ਦੇ ਨਾਲ ਦਾ ਸਾਥੀ ਕ੍ਰਿਸ਼ਨ ਆਪਣੀ ਜਾਨ ਬਚਾ ਕੇ ਗੱਡੀ ਛੋਟੜ ਕੇ ਭੱਜ ਜਾਂਦਾ ਹੈ। ਤਿੰਨ ਅਗਿਆਤ ਵਿਅਕਤੀਆਂ ਵੱਲੋਂ ਇੱਕ ਹਵਾਈ ਫਾਇਰ ਵੀ ਕੀਤਾ ਜਾਂਦਾ। ਉਸ ਤੋਂ ਬਾਅਦ ਸੁਮੀਤ ਕਟਾਰੀਆ ਦੀ ਦੇਹ ਨੂੰ ਗੱਡੀ ਵਿੱਚੋਂ نیچے ਸੁੱਟ ਕੇ ਗੱਡੀ ਲੈ ਕੇ ਅਗਿਆਤ ਵਿਅਕਤੀ ਫਰਾਰ ਹੋ ਜਾਂਦੇ ਨੇ ਅਤੇ ਕੁਝ ਦੂਰੀ ਤੇ ਜਾ ਕੇ ਉਹਨਾਂ ਦੀ ਗੱਡੀ ਦਾ ਵੀ ਐਕਸੀਡੈਂਟ ਹੋ ਜਾਂਦਾ ਹੈ ਅਤੇ ਅਗਿਆਤ ਵਿਅਕਤੀ ਗੱਡੀ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਕੀ ਨਾਮ ਹੈ ਭਾਈ ਮੇਰਾ ਨਾਮ ਸ਼ਮਿੰਦਰ ਕਟਾਰੀਆ ਹੈ ਸਹੀ ਜਿਹੜੇ ਮੁੰਡੇ ਗਾਇਕ ਸੀ ਜੀ ਤੁਹਾਡਾ ਕੀ ਲੱਗਦਾ ਸੀਗਾ ਮੇਰਾ ਬ੍ਰਦਰ ਲੱਗਦਾ ਕੀ ਨਾਮ ਕੀ ਸੀ ਸਮੀਰ ਕਟਾਰੀਆ ਇਹ ਹੋਇਆ ਕੀ ਸੀਗਾ ਸਾਹਿਬ ਇਹ ਆਪਣੇ ਫਰੈਂਡ ਨਾਲ ਕਾਰ 'ਚ ਗਿਆ ਸੀਗਾ ਤੇ ਬਾਸੀ ਰੋਡ ਪੁਲ ਕੋਲ ਕੰਨੇ ਕਾਰ ਸੀਗੀ ਤੇ ਉਹਦਾ ਫਰੈਂਡ ਜੋ ਬਿਆਨ ਦੇ ਰਿਹਾ ਕਿ ਕੋਈ ਆਇਆ ਤੇ ਵੀ ਕਾਰ ਉਹਨੇ ਖੋਲੀ ਤੇ ਉਹਦੇ ਉੱਪਰ ਹਮਲਾ ਕਰਕੇ ਉਹਨੂੰ ਘੇਰ ਕੇ ਚਲੇ ਗਿਆ ਮੈਨੂੰ 12:17 ਮਿੰਟ ਤੇ ਉਹਦੀ ਕਾਲ ਆਈ ਹੈ ਕਿ ਭਈਆ ਜਲਦੀ ਆ ਜਾਓ ਸਮੀਰ ਭਈਆ ਨੂੰ ਹਮਲਾ ਕਰਤਾ ਕਿਸੇ ਉੱਪਰ ਮੈਂ ਉਹਨੂੰ ਬਾਰ-ਬਾਰ ਪੁੱਛੀ ਨੀ ਕੋਸ਼ਿਸ਼ ਕੀਤੀ ਕੀ ਹੋਇਆ ਕੀ ਹੋਇਆ ਕਹਿੰਦਾ ਤੁਸੀਂ ਆ ਜਾਓ ਤੁਸੀਂ ਆ ਜਾਓ ਮੈਂ ਐਕਟੀਵਾ ਦੇ फटाफट ਆਪਣਾ ਪਹੁੰਚਿਆ ਉੱਥੇ ਪਹੁੰਚਿਆ ਤਾਂ ਮੇਰਾ ਬ੍ਰਦਰ ਡਿਗਿਆ ਹੋਇਆ ਸੀਗਾ ਤੇ ਉਹ ਖੜਿਆ ਹੋਇਆ ਸੀਗਾ ਗੱਡੀ ਉੱਥੇ ਸੀਗੀ ਨਹੀਂ ਗੱਡੀ ਉਹ ਕਹਿੰਦਾ ਖੋ ਕੇ ਲੈ ਗਏ ਮੈਂ ਆਪਣੇ ਫਰੈਂਡ ਨੂੰ ਕਾਲ ਕੀਤਾ ਉਹ ਗੱਡੀ ਲੈ ਕੇ ਉੱਥੇ ਆਇਆ ਅਸੀਂ ਉਹਨੂੰ ਗੱਡੀ ਪਾ ਕੇ ਸਿੱਧਾ ਹਸਪੀਟਲ ਲੈ ਕੇ ਆਏ ਤੇ ਇੱਥੇ ਉਹਨਾਂ ਨੇ ਉਹਨੂੰ ਡੈੱਡ ਡਿਕਲੇਅਰ ਕਰਤਾ ਪਰਿਵਾਰ ਦੇ ਵਿੱਚ ਕੌਣ-ਕੌਣ ਸ਼ਾਮਿਲ ਦੇ ਉਹਦੀ ਵਾਈਫ ਹੈ ਤੇ ਇੱਕ ਬੇਟੀ ਹੈ ਛੋਟੀ ਕਿੰਨੇ ਸਾਲ ਦੀ ਬੇਟੀ 2 ਸਾਲ ਦੀ ਕੋਈ ਬਚਪਨ ਤੋਂ ਨਾਲ ਰਹੇ ਹੋ ਹਨ ਸਮੀਰ ਦੇ ਕੋਈ ਦੁਸ਼ਮਨੀ ਸੀ ਕਿਸੇ ਨਾਲ ਜਾਂ ਕੋਈ ਰੰਗੀਸ਼ ਵਗੈਰਾ ਜਦ ਤੱਕ ਸਾਰੇ ਇਨਵੈਸਟੀਗੇਸ਼ਨ ਉਹ ਕਰੇਗੇ ਉਹਦਾ ਫਰੈਂਡ ਸਰਕਲ ਸੀਗਾ ਕੀ ਤੁਸੀਂ ਪਰਿਵਾਰ ਦੇ ਵਿੱਚ ਦੇਖਿਆ ਹੈਗਾ ਕੋਈ ਆਂਦੇ ਹੋਣਗੇ ਜਾਂ ਨੌਜਵਾਨ ਯਾਰੀ ਦੋਸਤੀ ਹੁੰਦੀ ਹੈ ਅਕਸਰ ਬਸ ਜੇ ਮੈਂ ਇਸ ਤੋਂ ਜ਼ਿਆਦਾ ਇਹ ਕੁਝ ਨਹੀਂ ਕਹਿ ਸਕਦਾ ਬਸ ਉਹਦੇ ਫਰੈਂਡ ਸਰਕਲ ਸੀਗਾ ਜੋ ਫਰੈਂਡ ਉਹਦਾ ਸੀ ਉਹਦੇ ਨਾਲ ਜ਼ਿਆਦਾਤਰ ਉਹੀ ਹੁੰਦਾ ਹੈ ਜੋ ਕ੍ਰਿਸ਼ਨਾ ਉਸ ਟਾਈਮ ਉਹਦੇ ਨਾਲ ਮੌਜੂਦ ਸੀਗਾ ਉਹੀ ਉਹਦੇ ਨਾਲ ਜ਼ਿਆਦਾਤਰ ਹੁੰਦਾ ਕਦੀ ਪਹਿਲਾ ਹਮਲਾ ਹੋਇਆ ਸਮੀਰ ਦੇ ਉੱਪਰ ਇਸ ਤਰ੍ਹਾਂ ਦਾ ਨਹੀਂ ਨਹੀਂ ਐਸੀ ਕੋਈ ਗੱਲ ਨਹੀਂ ਹੋਈ ਕਦੀ ਵੀ ਨਹੀਂ ਹੋਈ ਕਿ ਹੁਣ ਗੋਲੀ ਲੱਗੀ ਹੈ ਜਾਂ ਮਤਲਬ ਕੋਈ ਅਸਾਤਿਆਰ ਵਗੈਰਾ ਮਾਰੇ ਨਹੀਂ ਉਧਰ ਉਧਰ ਫਾਇਰ ਦੇ ਉਹ ਕਹਿ ਰਿਹਾ ਕਿ ਸ਼ੈਲ ਵਗੈਰਾ ਮਿਲੇ ਉਹਨਾਂ ਨੂੰ ਗੱਡੀ 'ਚ ਜੋ ਅੱਗੇ ਜਾ ਕੇ ਗੱਡੀ ਟੁੱਟੀ ਵੀ ਮਿਲੀ ਹੈ ਤੇ ਉਸ 'ਚ ਵੀ ਕਹਿ ਰਹੇ ਮੈਗਜ਼ੀਨ ਵਗੈਰਾ ਮਿਲੀ ਹੈ ਤੇ ਇਹਦੇ ਜਦੋਂ ਅੰਦਰ ਗੱਲ ਕੀਤੀ ਉਹ ਕਹਿੰਦੇ ਉਹ ਪੁਲਿਸ ਵਗੈਰਾ ਨਾਲ ਜ਼ਿਆਦਾ ਡਿਸਕਸ ਕਰੇਗੇ ਸਾਰਾ ਮੈਟਰ ਕੀ ਕਿਆ ਬਟਰ ਹੈ ਉਹ ਕਹਿੰਦੇ ਉਹਦੇ ਚਾਕੂ ਲਗਾਇਆ ਕੋਈ ਟਿੱਕੀ ਚੀਜ਼ ਨਾ ਉਹਦੇ ਪਹਿਲਾਂ ਹਮਲਾ ਕਰਿਆ ਹੋਇਆ ਹੈ ਉਹ ਤੇ ਜੇਕਰ ਉਸ ਤੋਂ ਬਚਲੇਗਾ ਹਾਸਮੀਨ ਸਮੀਰ ਕੰਮ ਕੀ ਕਰਦਾ ਹੈ ਉਹ ਕਾਪਰ ਵਾਈਂਡ ਦਾ ਕੰਮ ਸੀਗਾ ਕਿਹੜੀ ਜਗ੍ਹਾ ਕਿਲਾ ਜੋ ਪੁਲਸ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਤੁਸੀਂ ਸਾਨੂੰ ਦਾ ਉਹ ਬੰਦੇ ਉਸਤਾਰ ਚੀਜ਼ ਦੇ ਇਨਸਾਫ ਦੀ ਮੰਗ ਹੈ ਜੀ ਇਹ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ ਦੇਖੋ ਕੀ ਹਾਲ ਹੋ ਗਿਆ ਕ੍ਰਾਈਮ ਦਾ ਕੀ ਹਾਲ ਹੋ ਚੁੱਕਿਆ ਮਤਲਬ ਉਹ ਸਿਰਫ ਗੱਡੀ 'ਤੇ ਬੈਠਿਆ ਹੋਇਆ ਸੀਗਾ ਕਿ ਉਹ ਕਹਿ ਰਹੇ ਕਿ ਇਸ ਦਾ ਗੱਡੀ ਖੌਣ ਪਿੱਛੇ ਜਾਂ ਕੀ ਅੱਗੇ ਗੱਲ ਹੋ ਉਹਦਾ ਫਰੈਂਡ ਤਾਂ ਸੀਗਾ ਉਹ ਪੁਲਸਾਂ ਦੀ ਕਾਰਵਾਈ ਕਰੇਗੀ ਮੈਂ ਬੁਲੀਸ ਨੂੰ ਤੋਂ ਕੰਮ ਕਾਰਵਾਈ ਦੀ ਮੰਗ ਕਰਦਾ ਤੇ ਇਨਸਾਫ ਦੀ ਮੰਗ ਕਰਦਾ ਸਰ ਕੀ ਨਾਮ ਹੈ ਤੁਹਾਡਾ ਮੇਰਾ ਕ੍ਰਿਸ਼ਨਾ ਨਾਮ ਹੈ ਜੀ ਕੀ ਵਾਕਿਆ ਕੀ ਹੋਇਆ ਰੇ ਵਾਕਿਆ ਮੈਂ ਤੇ ਮੇਰੇ ਦੋਸਤ ਆਏ ਸੀਗੇ ਸਮੀਰ ਤਾਂ ਜਿਵੇਂ ਦੁੱਧ ਲੈਣ ਆਏ ਸੀ ਅਸੀਂ ਉੱਧਰ ਲੈ ਕੇ ਤਾਂ ਪੈਟਰੋਲ ਦਿੱਤੀ ਸੀ ਤੇ ਬਲਾਜਮ ਦਿੱਤੀ ਸੀ ਲੇਕੇ ਖੜੇ ਸੀਗੇ ਸਾਈਡ ਤੇ ਇੰਨੇ ਚ ਤਿੰਨ ਬੰਦੇ ਆਏ ਵਾਰਦਾਤ ਇਹਨਾਂ ਨੇ ਤਾਂ ਕਿ ਖੋਲ ਕੇ ਵਾਰਦਾਤ ਕੀਤੀ ਫਾਇਰ ਕੀਤੇ ਮੈਂ ਉੱਤਰ ਕੇ ਪਿੱਛੇ ਨੂੰ ਧਜਿਆ ਇੰਨੇ ਚ ਬੰਦੇ ਲੱਗੇ ਫਰਾਬ ਕਿਹੜੀ ਜਗ੍ਹਾ ਤੇ ਹੋਈ ਏ ਗੱਲ ਸਾਰੀ ਇਹ ਪਿੱਛੇ ਹੋਈ ਏ ਜੀ ਸੀ ਰੋਡ ਦੀ ਸਟਾਰਟਿੰਗ ਦੇ ਪਾਸੇ ਰੋਡ ਦੀ ਸਟਾਰਟਿੰਗ ਤੇ ਕਿ ਫਾਇਰ ਕੀ ਮਤਲਬ ਹਵਾਈ ਫਾਇਰ ਕੀਤੇ ਆ ਜ ਸਮੀਰ ਦੇ ਮਾਰੇ ਸਰ ਮਾਰੇ ਕਰਕੇ ਉਹਨਾਂ ਵਾਲਾ ਕੀਤਾ ਸੀ ਜੀ ਫਾਇਰ ਕਿੰਨੇ ਕਿੰਨੇ ਲੋਕ ਸੀਗੇ ਉਹ ਤਿੰਨ ਬੰਦੇ ਸੀ ਕੀ ਉਹਨਾਂ ਨੇ ਨਕਾਬ ਪੋਸ ਸੀਗੇ ਜਾਂ ਕੁਛ ਨਹੀਂ ਪਾਇਆ ਹੋਇਆ ਸੀਗਾ ਖੁੱਲੇ ਮੂੰਹ ਸੀਗੇ ਤਿੰਨੋਂ ਹੀ ਆਪਣਾ ਮਲਕ ਕੋਈ ਮੈਨੇ ਦੇਖਿਆ ਨਹੀਂ ਉਹ ਹਿੰਦੂ ਹੀ ਸੀਗੇ ਸਰਦਾਰ ਵੀ ਨਹੀਂ ਸੀ ਤਸਮੀਰ ਹੁਣ ਡੈੱਡ ਹੋ ਗਿਆ ਹਾਂ ਸਮੀਰ ਦੇ ਪਰਿਵਾਰ ਵਿੱਚ ਕੌਣ ਕੌਣ ਹੈ ਕਿੱਥੇ ਦਾ ਰਹਿਣ ਵਾਲਾ ਹੈ ਕਿਲਾ ਚੌਕ ਕ੍ਰਿਸ਼ਨਾਗੜ੍ਹ ਦੇ ਰਹਿਣ ਵਾਲੇ ਨੇ ਜੀ ਉਹ ਹੈ ਉਹਨਾਂ ਦੀ ਵਾਈਫ ਹੈ ਮਦਰ ਹੈ ਬ੍ਰਦਰ ਹੈ ਬ੍ਰਦਰ ਦੀ ਵਾਈਫ ਹੈ ਬੱਚੇ ਬੱਚੇ ਕਿੰਨੇ ਨੇ ਸਮੀਰ ਕੋ ਇੱਕ ਨਹੀਂ ਤੇ ਉਹਦੀ ਵਾਈਬ ਵਗੈਰਾ ਵੀ ਪ੍ਰੋਗਰੈਸ ਹੈ ਹਾਂਜੀ ਤੇ ਹੁਣ ਪਰਿਵਾਰ ਨੂੰ ਕੁਝ ਪਤਾ ਲੱਗਿਆ ਦੱਸਿਆ ਤੁਸੀਂ ਨਹੀਂ ਅਜੇ ਭਈਆਂ ਨੂੰ ਮੈਂ ਉਹਦੇ ਬੜੇ ਭਈਆਂ ਨੂੰ ਫੋਨ ਕਰਤਾ ਸੀ ਕਿੰਨੇ ਸਮੇਂ ਤੋਂ ਤੁਸੀਂ ਸਮੀਰ ਦੇ ਨਾਲ ਹੋਗੇ ਜੀ ਜਾਣਦੇ ਨੇ ਕਾਫੀ ਟਾਈਮ ਤੋਂ ਦੋਸਤ ਨੇ ਇਹ ਮਾਰ ਦਾ ਪੱਤੀ ਆ ਕਿਤਾ ਮਾਮਲਾ ਕੀ ਹੈ ਪੂਰਾ ਹੋ ਗਿਆ ਉਹ थाना ਸਿੰਗਲ ਲਾਈਨ ਨੂੰ ਰਾਤ ਨੂੰ ਲਗਭਗ 2 ਘੰਟੇ ਮੈਸਨ ਆਇਸੀ ਕਿ ਕਿਪਾਸੀ ਰੋਡ এনਵਾਇਰਨਮੈਂਟ ਪਾਰਕ ਦੇ ਸਾਹਮਣੇ ਇੱਕ ਗੱਡੀ ਐਕਸੀਡੈਂਟ ਹੋਈ ਜੀ ਬਾਤੀ ਜਦੋਂ ਮੋਗਾ ਪੁਲਿਸ ਕਿਚਕੀ ਤੱਕ ਗਿਆ ਤੋਂ ਨੂੰ ਕੰਪਲਨ ਇਨਫੋਰਮੇਸ਼ਨ ਇਹ ਮਿਲੀ ਕਿ ਸਮੀਤ ਕਟਾਰੀਆ ਨਾਮ ਦੇ ਬੰਦੇ ਤੇ ਜਾਣੇ ਵਾਂ ਹਮਲਾ ਹੋਇਆ ਸੀਗਾ ਔਰ ਉਨੁਕ੍ਰਮ ਵੀ ਐਸੀ ਹੌਸਪੀਟਲ ਸ਼ਿਫਟ ਕਰਤਾ ਕਿ ਇੱਥੇ ਉਹਦੀ ਮੌਤ ਹੋ ਗਈ ਹੈ ਮੌਕੇ ਤੇ ਤੁਸੀਂ ਦੇਖੋ ਗੱਡੀ ਕਾਫੀ ਜ਼ਿਆਦਾ ਐਕਸੀਡੈਂਟ ਹੋਇਆ ਹੋਇਆ ਹੈ ਔਰ ਮੌਕੇ ਤੇ ਸਾਨੂੰ ਇੱਕ ਐਮਪਟੀ ਮੈਗਜ਼ੀਨ ਔਰ ਇੱਕ ਐਮਪਟੀ ਸੈਲ ਵੀ ਪਾਹਮੜ ਹੋਇਆ ਹੈ ਇਹ ਪ੍ਰਾਇਮ ਫੇਸ ਜਾਂ ਮਰਡਰ ਇਨਸੀਡੈਂਟ ਲੱਗ ਰਿਹਾ ਹੈ ਬੈਕਐਂਡ ਕੀ ਕਾਰਨ ਹੈ ਕਿਸ ਕਰਕੇ ਹੋਇਆ ਸੀ ਤਦ ਤੱਕ